ਮੈਂ Malaysia ਗਿਆ ਸੀ। Malaysia ਮੈਂ ਕੰਮ ਤੇ ਲੱਗਾ।
ਕਦੋਂ ਗਏ ਸੀ ਤੁਸੀਂ Malaysia?
ਮੈਂ 2018 ਚ ਗਿਆ ਸੀ।
ਉੱਥੇ ਕੀ ਕੰਮ ਕਰਦੇ ਸੀ ਤੇ ਕਿਹੜੇ ਵੀਜ਼ੇ ਤੇ ਗਏ ਸੀ?
ਉੱਥੇ ਮੈਂ ਕੰਮ ਤਾਮਲਾ ਕੋ ਕਰਦਾ ਸੀ। ਉਹਨਾਂ ਨੇ ਮੇਰੇ ਕੋਲ ਪਾਸਪੋਰਟ ਵੀ ਨਹੀਂ ਦਿੱਤਾ ਤੇ ਮੇਰੇ ਕੋਲ ਕੰਮ ਕਰਾਉਂਦੇ ਰਹੇ ਤੇ ਨਾ ਸੈਲਰੀ ਦਿੱਤੀ, ਧੱਕੇ ਨਾਲ ਕੰਮ ਲੈਂਦੇ ਸੀਗੇ। ਬਾਅਦ 'ਚ ਮੈਨੂੰ ਉਹਨਾਂ ਨੇ, ਮੈਂ ਫੜਿਆ ਗਿਆ ਜੇਲ੍ਹ 'ਚ। ਜੇਲ੍ਹ ਤੋਂ ਬਾਅਦ ਮੈਂ ਇਮੀਗ੍ਰੇਸ਼ਨ ਗਿਆ। ਇਮੀਗ੍ਰੇਸ਼ਨ ਨੇ ਮੈਨੂੰ 5 ਮਹੀਨਿਆਂ ਛੱਡਣ ਦਾ ਫੈਸਲਾ ਕੀਤਾ। 5 ਮਹੀਨੇ ਮਗਰੋਂ ਕੁਛ ਨਹੀਂ ਛੱਡਿਆ ਇਮੀਗ੍ਰੇਸ਼ਨ ਨੇ। ਉਸ ਤੋਂ ਮਗਰੋਂ ਮੇਰੇ ਘਰ ਵਾਲਿਆਂ ਨੇ ਪੈਰਵਾਈ ਕੀਤੀ, ਬਾਬਾ ਜੀ ਉਹਨਾਂ ਨੂੰ ਕਿਹਾ, ਬਾਬਾ ਜੀ ਉਹਨਾਂ ਨੇ ਮੇਰਾ ਕੰਮ ਕਰਾਇਆ ਤੇ ਮੈਂ ਇੰਡੀਆ ਵਾਪਸ ਆਇਆ।
ਇਹ ਨੌਜਵਾਨ ਦਲਜੀਤ ਸਿੰਘ Malaysia 'ਚ ਗਿਆ ਸੀ ਟੂਰਿਸਟ ਦੇ ਵੀਜ਼ੇ ਤੇ।
ਜੀ।
ਉੱਥੇ ਇਹਨੂੰ ਕੋਈ ਤਾਮਿਲ ਵਗੈਰਾ ਬੰਦੇ ਜਿਹੜੇ ਉੱਥੇ ਮਿਲ ਗਏ। ਇਹਨੇ ਕੰਮ ਕੁਮ ਕਰਨਾ ਚਾਹਿਆ ਉੱਥੇ ਤੇ ਵੀਜ਼ਾ ਟੂਰਿਸਟ ਸੀ, ਟੂਰਿਸਟ ਵੀਜ਼ੇ ਦੇ ਉੱਤੇ ਜਾ ਕੇ ਬਾਹਰ ਕੰਮ ਨਹੀਂ ਕਰ ਸਕਦੇ। ਸੋ ਇੱਥੇ ਇਹ ਫਸ ਗਿਆ ਤੇ ਫਿਰ ਇਹਨੂੰ 6 ਮਹੀਨੇ ਦੀ, 5 ਮਹੀਨੇ ਦੀ ਸਜ਼ਾ ਹੋਈ ਤੇ ਉਹ ਕਹਿੰਦੇ ਵੀ 5 ਮਹੀਨਿਆਂ ਬਾਅਦ ਇਹਨੂੰ ਛੱਡ ਦਾਂਗੇ, ਪਰ ਇਹਦਾ ਕੋਈ ਥੋਹ ਪਤਾ ਨਾ ਲੱਗਾ। ਘਰਦਿਆਂ ਨੂੰ ਫੋਨ ਵੀ 2 ਮਹੀਨੇ ਨਾ ਆਇਆ। ਫਿਰ ਇਹਨਾਂ ਦੇ ਪਿਤਾ ਤਰਸੇਮ ਸਿੰਘ ਤੇ ਇਹਨਾਂ ਦੀ ਮਾਤਾ ਜੀ, ਪਰਿਵਾਰ ਇੱਥੇ ਨਾਲ ਹੋਰ ਵੀ ਬੰਦੇ ਲੈ ਕੇ ਆਏ। ਇਹਨਾਂ ਨੇ ਦੱਸਿਆ ਕਿ ਸਾਡਾ ਇਕੱਲਾ ਹੀ ਬੱਚਾ ਤੇ 2 ਮਹੀਨੇ ਹੋ ਗਏ ਉਹ ਸਾਡੇ ਨਾਲ ਸੰਪਰਕ 'ਚ ਨਹੀਂ ਆਇਆ ਤੇ ਇਸ Malaysia 'ਚ ਇਸ ਇਸ ਤਰ੍ਹਾਂ ਉਹਨਾਂ ਦਾ 2 ਮਹੀਨੇ ਪਹਿਲਾਂ ਉਹਦੀ ਆਹ ਲੋਕੇਸ਼ਨ ਸੀਗੀ। ਸੋ ਉਹਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਹੈਗੀ ਆ ਐਮਬੈਸੀ, ਵਿਦੇਸ਼ ਮੰਤਰਾਲੇ ਨੂੰ ਨਾਲ ਸੰਪਰਕ ਕੀਤਾ ਤੇ ਉਹ ਫਿਰ ਕੋਈ ਜਵਾਬ ਨਹੀਂ ਆਇਆ। ਫਿਰ ਇਹ ਜਿਹੜਾ ਫਿਰ ਦੁਬਾਰਾ ਅਸੀਂ ਕੋਸ਼ਿਸ਼ ਕੀਤੀ ਤੇ ਹੁਣ ਇਹ ਤੇ ਤਿੰਨ ਵਾਰੀ ਕੋਸ਼ਿਸ਼ ਕੀਤੀ ਤੇ ਜਿਹੜਾ ਹੈ ਨੌਜਵਾਨ ਜਿਹੜਾ ਹੈ ਇਹ 18 14 ਅਕਤੂਬਰ ਨੂੰ ਇਹ ਸਾਡੇ ਕੋਲ ਆਏ ਸੀ ਤੇ 18 ਅਕਤੂਬਰ ਨੂੰ ਇਹ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ।
ਕੀ ਨਾਂ ਆ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਵਾਹਿਗੁਰੂ ਜੀ, ਮੈਂ ਦਲਜੀਤ ਸਿੰਘ, ਨਸੀਰਪੁਰ ਪਿੰਡ। ਮੈਂ Malaysia ਗਿਆ ਸੀ। Malaysia ਮੈਂ ਕੰਮ ਤੇ ਲੱਗਾ।
ਕਦੋਂ ਗਏ ਸੀ ਤੁਸੀਂ Malaysia?
ਮੈਂ 2018 ਚ ਗਿਆ ਸੀ।
ਉੱਥੇ ਕੀ ਕੰਮ ਕਰਦੇ ਸੀ ਤੇ ਕਿਹੜੇ ਵੀਜ਼ੇ ਤੇ ਗਏ ਸੀ?
ਉੱਥੇ ਮੈਂ ਕੰਮ ਤਾਮਲਾ ਕੋ ਕਰਦਾ ਸੀ। ਉਹਨਾਂ ਨੇ ਮੇਰੇ ਕੋਲ ਪਾਸਪੋਰਟ ਵੀ ਨਹੀਂ ਦਿੱਤਾ ਤੇ ਮੇਰੇ ਕੋਲ ਕੰਮ ਕਰਾਉਂਦੇ ਰਹੇ ਤੇ ਨਾ ਸੈਲਰੀ ਦਿੱਤੀ, ਧੱਕੇ ਨਾਲ ਕੰਮ ਲੈਂਦੇ ਸੀਗੇ।
ਤੇ ਕੋਈ ਤਸ਼ੱਦਦ ਵੀ ਕਰ ਰਹੇ ਸੀ ਤੁਹਾਡੇ ਨਾਲ?
ਕੋਈ ਨਹੀਂ, ਕੋਈ ਨਹੀਂ, ਇੱਦਾਂ ਦਾ ਕੁਛ ਨਹੀਂ। ਬਾਅਦ 'ਚ ਮੈਨੂੰ ਉਹਨਾਂ ਨੇ, ਮੈਂ ਫੜਿਆ ਗਿਆ ਜੇਲ੍ਹ 'ਚ। ਜੇਲ੍ਹ ਤੋਂ ਬਾਅਦ ਮੈਂ ਇਮੀਗ੍ਰੇਸ਼ਨ ਗਿਆ। ਇਮੀਗ੍ਰੇਸ਼ਨ ਨੇ ਮੈਨੂੰ 5 ਮਹੀਨਿਆਂ ਛੱਡਣ ਦਾ ਫੈਸਲਾ ਕੀਤਾ। 5 ਮਹੀਨੇ ਮਗਰੋਂ ਕੁਛ ਨਹੀਂ ਛੱਡਿਆ ਇਮੀਗ੍ਰੇਸ਼ਨ ਨੇ। ਉਸ ਤੋਂ ਮਗਰੋਂ ਮੇਰੇ ਘਰ ਵਾਲਿਆਂ ਨੇ ਪੈਰਵਾਈ ਕੀਤੀ, ਬਾਬਾ ਜੀ ਉਹਨਾਂ ਨੂੰ ਕਿਹਾ, ਬਾਬਾ ਜੀ ਉਹਨਾਂ ਨੇ ਮੇਰਾ ਕੰਮ ਕਰਾਇਆ ਤੇ ਮੈਂ ਇੰਡੀਆ ਵਾਪਸ ਆਇਆ। 31 ਤਰੀਕ।
ਉੱਥੇ ਜੇਲ੍ਹ ਵਿੱਚ ਕੀ ਹਾਲਾਤ ਨੇ ਤੇ ਕਿਹੋ ਜਿਹਾ ਖਾਣ ਪੀਣ ਨੂੰ ਦਿੱਤਾ ਜਾਂਦਾ ਹੈ?
ਖਾਣਾ ਬਹੁਤ ਮਾੜਾ ਹੈ ਉੱਥੇ ਜੇਲ੍ਹ 'ਚ। ਇੰਨੇ ਚਾਵਲ ਹੈ, ਨਾਲ ਉਹ ਭਿੰਡੀਆਂ ਦਿੰਦੇ ਪਾਣੀ ਵਾਲੀਆਂ ਖਾਣ ਲਈ ਬਹੁਤ ਮਾੜਾ ਹਾਲ ਹੈ ਜੇਲ੍ਹ ਦਾ। ਹੋਰ ਵੀ ਮੁੰਡੇ ਉੱਥੇ ਬਹੁਤ ਫਸੇ ਪਏ ਆ ਇਸ ਤਰ੍ਹਾਂ, ਜਿਨ੍ਹਾਂ ਨੂੰ ਆਪਣੇ ਮਾਂ-ਬਾਪ ਦੇ ਨੰਬਰ ਤੱਕ ਨਹੀਂ ਪਤਾ, ਗੱਲ ਤੱਕ ਨਹੀਂ ਹੋ ਰਹੀ, ਕੰਟੈਕਟ ਨਹੀਂ ਹੋ ਰਿਹਾ।
ਤੇ ਕਿੰਨਾ ਕਿੰਨਾ ਸਮਾਂ ਹੋ ਚੁੱਕਾ ਜਿਹੜੇ ਬੰਦੇ ਫਸੇ ਆ, ਕੁਝ ਪਤਾ ਤੁਹਾਨੂੰ?
4-4 ਸਾਲ, 3-3 ਸਾਲ ਹੋ ਚੁੱਕੇ ਉਹਨਾਂ ਨੂੰ।
ਤੇ ਉਹ ਭਾਰਤੀ ਆ ਸਾਰੇ?
ਕੁਛ ਪੰਜਾਬ ਦੇ, ਆਪਣੇ ਪੰਜਾਬੀ ਮੁੰਡੇ।
ਉਹਨਾਂ ਨਾਲ ਸੰਪਰਕ ਕਰਨ ਵਾਲਾ ਕੋਈ ਵੀ ਹੈ ਨਹੀਂ ਨਾ?
ਕੋਈ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਨੂੰ।
ਤੁਸੀਂ ਕੀ ਕਹਿਣਾ ਚਾਹੋਗੇ ਹੁਣ ਪੰਜਾਬ ਦੇ ਲੋਕਾਂ ਨੂੰ ਜਾਂ ਮੁੰਡਿਆਂ ਨੂੰ ਕਿ ਹਾਂ ਵੀ?
ਪੰਜਾਬ ਦੇ ਲੋਕਾਂ ਨੂੰ ਆਪਾਂ ਇਹ ਕਹਿਣਾ ਚਾਹਾਂਗੇ, ਜੇ ਜਾਏਂਗੇ Malaysia ਤਾਂ ਪਰਮਿਟ ਲੈ ਕੇ ਜਾਣਾ, ਟੂਰਿਸਟ ਕਦੀ ਕੰਮ ਦੀ ਕੋਸ਼ਿਸ਼ ਨਾ ਕਰਿਓ ਕਰਨ ਦੀ।
ਇਹ ਨੌਜਵਾਨ ਦਲਜੀਤ ਸਿੰਘ Malaysia 'ਚ ਗਿਆ ਸੀ ਟੂਰਿਸਟ ਦੇ ਵੀਜ਼ੇ ਤੇ।
ਜੀ।
ਉੱਥੇ ਇਹਨੂੰ ਕੋਈ ਤਾਮਿਲ ਵਗੈਰਾ ਬੰਦੇ ਜਿਹੜੇ ਉੱਥੇ ਮਿਲ ਗਏ। ਇਹਨੇ ਕੰਮ ਕੁਮ ਕਰਨਾ ਚਾਹਿਆ ਉੱਥੇ ਤੇ ਵੀਜ਼ਾ ਟੂਰਿਸਟ ਸੀ, ਟੂਰਿਸਟ ਵੀਜ਼ੇ ਦੇ ਉੱਤੇ ਜਾ ਕੇ ਬਾਹਰ ਕੰਮ ਨਹੀਂ ਕਰ ਸਕਦੇ। ਸੋ ਇੱਥੇ ਇਹ ਫਸ ਗਿਆ ਤੇ ਫਿਰ ਇਹਨੂੰ 6 ਮਹੀਨੇ ਦੀ, 5 ਮਹੀਨੇ ਦੀ ਸਜ਼ਾ ਹੋਈ ਤੇ ਉਹ ਕਹਿੰਦੇ ਵੀ 5 ਮਹੀਨਿਆਂ ਬਾਅਦ ਇਹਨੂੰ ਛੱਡ ਦਾਂਗੇ, ਪਰ ਇਹਦਾ ਕੋਈ ਥਹੁ ਪਤਾ ਨਾ ਲੱਗਾ। ਘਰਦਿਆਂ ਨੂੰ ਫੋਨ ਵੀ 2 ਮਹੀਨੇ ਨਾ ਆਇਆ। ਤੇ ਫਿਰ ਇਹਨਾਂ ਦੇ ਪਿਤਾ ਤਰਸੇਮ ਸਿੰਘ ਤੇ ਇਹਨਾਂ ਦੀ ਮਾਤਾ ਜੀ, ਪਰਿਵਾਰ ਇੱਥੇ ਨਾਲ ਹੋਰ ਵੀ ਬੰਦੇ ਲੈ ਕੇ ਆਏ। ਇਹਨਾਂ ਨੇ ਦੱਸਿਆ ਕਿ ਸਾਡਾ ਇਕੱਲਾ ਹੀ ਬੱਚਾ ਤੇ 2 ਮਹੀਨੇ ਹੋ ਗਏ ਉਹ ਸਾਡੇ ਨਾਲ ਸੰਪਰਕ 'ਚ ਨਹੀਂ ਆਇਆ ਤੇ ਇਸ Malaysia 'ਚ ਇਸ ਇਸ ਤਰ੍ਹਾਂ ਉਹਨਾਂ ਦਾ 2 ਮਹੀਨੇ ਪਹਿਲਾਂ ਉਹਦੀ ਆਹ ਲੋਕੇਸ਼ਨ ਸੀਗੀ। ਸੋ ਉਹਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਹੈ ਇੰਡੀਅਨ ਐਮਬੈਸੀ, ਵਿਦੇਸ਼ ਮੰਤਰਾਲੇ ਨੂੰ ਨਾਲ ਸੰਪਰਕ ਕੀਤਾ ਤੇ ਉਹ ਫਿਰ ਕੋਈ ਜਵਾਬ ਨਹੀਂ ਆਇਆ। ਫਿਰ ਇਹ ਜਿਹੜਾ ਫਿਰ ਦੁਬਾਰਾ ਅਸੀਂ ਕੋਸ਼ਿਸ਼ ਕੀਤੀ ਤੇ ਹੁਣ ਇਹ ਤੇ ਤਿੰਨ ਵਾਰੀ ਕੋਸ਼ਿਸ਼ ਕੀਤੀ ਤੇ ਜਿਹੜਾ ਹੈ ਨੌਜਵਾਨ ਜਿਹੜਾ ਹੈ ਇਹ 18 14 ਅਕਤੂਬਰ ਨੂੰ ਇਹ ਸਾਡੇ ਕੋਲ ਆਏ ਸੀ ਤੇ 18 ਅਕਤੂਬਰ ਨੂੰ ਇਹ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ। ਮਾਂ ਬਾਪ ਦਾ ਇੱਕ ਇਕੱਲਾ ਹੀ ਲੜਕਾ ਸੀ। ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਮਾਂ ਬਾਪ ਪਰਿਵਾਰ ਆਣ ਕੇ ਧਾਹਾਂ ਮਾਰ ਕੇ ਰੋਂਦਾ, ਕਿਉਂਕਿ ਜਿਹੜੇ ਬੱਚੇ ਆ ਇਹਨਾਂ ਨੂੰ ਬੜੇ ਅਸੀਂ ਬੇਨਤੀਆਂ ਕਰ ਕਰਕੇ, ਅਰਦਾਸਾਂ ਕਰ ਕਰਕੇ ਲੈਂਦੇ ਹਾਂ। ਫਿਰ ਜਦੋਂ ਇਹੋ ਜਿਹਾ ਫਸ ਜਾਵੇ, ਮਾਂ ਬਾਪ ਵਾਸਤੇ ਬੜਾ ਵੱਡਾ ਦੁੱਖ ਹੁੰਦਾ। ਸੋ ਅਸੀਂ ਇਹੋ ਹੀ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਬਾਹਰ ਜਾਓ, ਜਿੱਥੇ ਮਰਜ਼ੀ ਘੁੰਮੋ, ਜੀ ਸਦਕੇ ਜਾਓ, ਪਰ ਜੇ ਅਸੀਂ ਟੂਰਿਸਟ ਵੀਜ਼ੇ ਤੇ ਜਾਂਦੇ ਹਾਂ ਤੇ ਫਿਰ ਉੱਥੇ ਕੰਮ ਨਾ ਕਰੋ। ਜੇ ਕੰਮ ਕਰਨਾ ਤੇ ਫਿਰ ਵਰਕ ਪਰਮਿਟ ਲਓ, ਉਹਨਾਂ ਨੂੰ ਟੈਕਸ ਭਰੋ ਜਿਹੜਾ ਹੈਗਾ। ਕਿਸੇ ਵੀ ਮੁਲਕ ਜਾਂਦੇ ਆ, ਤੁਹਾਨੂੰ ਆਦਰ ਦੇ ਨਾਲ ਜੇ ਤੁਹਾਨੂੰ ਉੱਥੇ ਕੋਈ ਪ੍ਰੋਬਲਮ ਆਉਂਦੀ ਆ, ਤੁਹਾਡੇ ਉਹ ਸਹਾਇਕ ਹੋਣਗੇ, ਉਹ ਜਵਾਬਦੇਹ ਆ, ਜੇ ਨਾ ਹੋਣ ਤਾਂ ਸਰਕਾਰ ਦੇ ਜਵਾਬਦੇਹ ਆ। ਪਰ ਜਦੋਂ ਕਿਸੇ ਮੁਲਕ 'ਚ ਅਸੀਂ ਟੂਰਿਸਟ ਵੀਜ਼ੇ ਤੇ ਚਲੇ ਜਾਂਦੇ ਆ ਤੇ ਜਾ ਕੇ ਉੱਥੇ ਕੰਮ ਕਰਨੇ ਆ, ਫਿਰ ਗੈਰ ਕਾਨੂੰਨੀ ਅਸੀਂ ਟੈਕਸ ਨਹੀਂ ਦਿੰਦੇ, ਤੇ ਉਹਦੇ ਨਾਲ ਕਾਨੂੰਨ ਤੋੜਨਾ ਕਿਸੇ ਵੀ ਮੁਲਕ ਦਾ ਉਹ ਬਹੁਤ ਵੱਡਾ ਅਪਰਾਧ ਹੁੰਦਾ, ਭਾਵੇਂ ਛੋਟਾ ਹੋਵੇ ਚਾਹੇ ਵੱਡਾ ਹੋਵੇ। ਉਹ ਜਦੋਂ ਅਸੀਂ ਅਪਰਾਧੀਆਂ ਦੀ ਲਿਸਟ ਵਿੱਚ ਆ ਜਾਂਦੇ ਹਾਂ, ਫਿਰ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਪਾਸਪੋਰਟ ਦੇ ਉੱਤੇ ਵੀ ਜਿਹੜਾ ਹੈਗਾ, ਕਿਉਂਕਿ ਹੁਣ ਆਨਲਾਈਨ ਸਾਰਾ ਕੁਝ ਹੋਈ ਜਾਂਦਾ। ਸੋ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਬਾਹਰ ਜਾਣ ਤੋਂ ਅਸੀਂ ਨਹੀਂ ਡੱਕਦੇ, ਜਾਣਾ ਚਾਹੀਦਾ, ਘੁੰਮਣਾ ਚਾਹੀਦਾ, ਦੇਖਣਾ ਚਾਹੀਦਾ, ਪਰ ਇਹੋ ਜਿਹੀ ਚੀਟਿੰਗ ਨਾ ਕਰੋ। ਜਦੋਂ ਥੋੜ੍ਹੀ ਜਿਹੀ ਗੱਲ ਦੇ ਪਿੱਛੇ ਜਿਹੜਾ ਹੈ, ਜੇ ਅਸੀਂ ਬਾਹਰ ਜਾਂਦੇ ਹਾਂ ਦੇਖਣਾ, ਉੱਥੇ ਕੋਈ ਤਲਾਸ਼ ਕਰੋ ਵੀ ਗਾਂਹ ਅੱਗੇ ਪਰਮਿਟ ਲੈ ਕੇ ਆ ਜਾਓ, ਜਾਂ ਕਿਸੇ ਮੁਲਕ ਜਾਣਾ ਵਰਕ ਪਰਮਿਟ ਲੈ ਕੇ ਜਾਓ, ਉੱਥੇ ਜੇ ਮਿਲਦਾ ਤਾਂ ਉੱਥੇ ਲਾਅ ਅਨੁਸਾਰ ਕੰਮ ਕਰੋ। ਸੋ ਫਿਰ ਜਿਹੜੇ ਆਪ ਵੀ ਤੁਸੀਂ ਸੁਰੱਖਿਅਤ ਰਹੋਗੇ, ਪਿੱਛੇ ਮਾਂ-ਬਾਪ ਦੀ ਚਿੰਤਾ ਜਿਹੜੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਸਾਡੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਜਦੋਂ ਕੋਈ ਬੰਦਾ ਫਸ ਜਾਂਦਾ ਤੇ ਉੱਥੇ ਪਿੱਛੇ ਪੈਰਵਾਈ ਕਰਨ ਵਾਲਾ ਵੀ ਕੋਈ ਨਹੀਂ ਹੁੰਦਾ। ਇਹ ਵੀ ਲਗਾਤਾਰ ਪੈਰਵੀ ਇਹਨਾਂ ਦੀ ਕੀਤੀ ਤੇ ਮਹਾਰਾਜ ਨੇ ਕਿਰਪਾ ਕੀਤੀ, ਇਹ ਬੱਚਾ ਪਰਿਵਾਰ 'ਚ ਆਇਆ। ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਕਿਰਪਾ ਕਰਨ, ਇਹਨੂੰ ਆਪਣੇ ਪਰਿਵਾਰ ਦੇ ਵਿੱਚ ਮਾਂ ਬਾਪ ਦੇ ਕੋਲ ਸੁੱਖ ਸ਼ਾਂਤੀ ਰਹਿਣ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਜਿਹੜੇ ਸਾਡੇ ਵੀਰ ਬਾਹਰ ਜਾਣਾ ਚਾਹੁੰਦੇ ਆ, ਜਾਓ ਜ਼ਰੂਰ, ਪਰ ਇਸ ਤਰ੍ਹਾਂ ਕਿਉਂਕਿ ਬਹੁਤ ਇਹੋ ਜਿਹੇ ਮੁਲਕ ਆ ਜਿੱਥੇ ਤੁਹਾਨੂੰ ਵੀਜ਼ਾ ਲੈਣ ਦੀ ਲੋੜ ਵੀ ਨਹੀਂ, ਤੁਸੀਂ ਉੱਥੇ ਸਿੱਧੇ ਜਾ ਸਕਦੇ ਆ। ਪਰ ਜਿੱਥੇ ਜਾਂਦੇ ਆ ਉੱਥੇ ਦੇ ਲਾਅ ਨੂੰ ਦੇਖੋ, ਜੇ ਤੁਹਾਨੂੰ ਜਿਹੜਾ ਲਾਅ ਦਾ ਨਹੀਂ ਪਤਾ ਪੁੱਛ ਲਓ, ਜਾਂ ਇੱਥੋਂ ਪੜ੍ਹ ਲਿਖ ਕੇ ਜਾਓ, ਜਿੰਨੀ ਮਰਜ਼ੀ ਦੁਨੀਆ ਘੁੰਮ ਰਹੇ, ਕੋਈ ਨਹੀਂ, ਏਜੰਟਾਂ ਦੀ ਲੋੜ ਹੀ ਕੋਈ ਨਹੀਂ ਉਹਦੇ ਵਿੱਚ, ਤੁਸੀਂ ਸਿੱਧੇ ਜਾ ਸਕਦੇ ਆ। ਪਰ ਉੱਥੇ ਜਾ ਕੇ ਚੀਟਿੰਗ ਨਾ ਕਰੋ, ਨਾਲੇ ਤੁਸੀਂ ਆਪ ਖਰਾਬ ਹੁੰਦੇ ਆ, ਮਾਂ-ਬਾਪ ਦੀ ਚਿੰਤਾ ਵੱਧਦੀ ਹੈ, ਦੂਸਰਾ ਸਾਡੇ ਮੁਲਕ ਦਾ ਨਾਮ ਵੀ ਜਿਹੜਾ ਹੈਗਾ ਖਰਾਬ ਹੁੰਦਾ। ਉਹ ਲਿਸਟ ਜਿਹੜੀ ਹੈਗੀ ਆ, ਜਦੋਂ ਗੈਰ ਕਾਨੂੰਨੀ ਵਾਲੀ ਜਾਂ ਫੜੇ ਜਾਣ ਦੀ ਵੱਧ ਜਾਂਦੀ ਹੈ, ਉਹਦਾ ਸਾਡੇ ਮੁਲਕ ਦੇ ਉੱਤੇ ਵੀ ਅਸਰ ਪੈਂਦਾ, ਪਾਸਪੋਰਟ ਦੀ ਜਿਹੜੀ ਗ੍ਰੇਡਿੰਗ ਉਹਦੇ ਉੱਤੇ ਅਸਰ ਵੀ ਪੈਂਦਾ। ਸਾਨੂੰ ਇਹ ਗੱਲਾਂ ਵੀ ਸੋਚਣੀਆਂ ਚਾਹੀਦੀਆਂ। ਧੰਨਵਾਦ।